ਖੁਦਾਈ ਸੀ ਕਿ ਅੱਜ ਉਹਨਾਂ ਨਾਲ ਉਹਨਾਂ ਦੇ ਦਿਲ ਦੀਆਂ ਗੱਲਾਂ ਵੀ ਕੀਤੀਆਂ ਲੈਗਟ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇਹ ਕਰਜ਼ਾ ਚੜਿਆ ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤ ਕਾ ਸ਼ਲੋਕ ਦੇ ਗਰੀਬ ਲੋਕ ਨੇ ਜਿਹੜੇ ਆਪਣਾ ਕਰਜ਼ਾ ਉਹ ਕਰਜ਼ਾ ਉਤਾਰ ਰਹੇ ਸੀ ਪਰ ਲੇਕਿਨ 16% ਲੋਕ ਸੀਗੇ ਜਿਨ੍ਹਾਂ ਦਾ ਕਰਜ਼ਾ ਮੁੜਨ ਤੋਂ ਸਮਝ ਸੀਗੇ ਕੋਈ ਨ ਕੁਦਰਤੀ ਮਾਰ ਦੇ ਕਰ ਕੋਈ ਹੋਰ ਕਾਰਨ ਦੇ ਕਰਕੇ ਅੱਜ ਜੋ ਮਾਰਕ ਕੀਤਾ ਗਿਆ ਔਰ ਸਾਰੇ ਬੈਨੀਫੀਸ਼ੀਅਰ ਨੂੰ ਬਹੁਤ-ਬਹੁਤ ਮੁਬਾਰਕਾਂ ਨਹੀਂ ਤਾਂ ਪੁਰਾਣੇ ਸਮੇਂ ਚ ਪੰਜਾਬ ਜਾਣਦਾਗਾ ਤੇ ਜਦੋਂ ਪੰਜਾਬ ਇਕਨੋਮਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਆ ਤੁਸੀਂ ਅੱਜ ਵੀ ਇਸ ਸਾਡੀ ਪ੍ਰੈਸ ਭਾਰਤ ਨੂੰ ਮਿਲ ਕਰਨ ਲਈ ਪਹੁੰਚੇ ਹੋ ਬਹੁਤ-ਬਹੁਤ ਸ਼ੁਕਰੀਆ ਮੇਰੇ ਨਾਲ ਮੇਰੇ ਕੈਬਨਟ ਦੇ ਖੁਲੀਕ ਰਾਜੇ ਸਿੰਘ ਜੀ ਵੀਡੀਓ ਸਰ ਆਮ ਲਾਰਜਨ ਕਟਾਲ ਚੱਟ ਜੀ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਿਹੜਾ ਇਤਿਹਾਸਿਕ ਫੈਸਲਾ ਪਿਛਲੇ ਦਿਨੀ ਹੋਇਆ ਸੀ ਉਹਨੂੰ ਅੱਜ ਗਰਾਊਂਡ ਤੇ ਲਾਗੂ ਕੀਤਾ ਗਿਆ ਅੱਜ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀ ਯਾਨੀ ਕਿ ਦਲਤ ਪਾਈਚਾਰੇ ਦੇ ਉਹਨਾਂ ਲਾਭਪਾਤਰੀਆਂ ਨੂੰ ਜਿਹੜੇ ਲਗਭਗ 1972 ਤੋਂ ਲੈ ਕੇ 2022 ਤੱਕ ਯਾਨੀ ਕਿ 31 ਮਾਰਚ 2022 ਤੱਕ ਕਿਸੇ ਨਾ ਕਿਸੇ ਕਾਰਨ ਕਰਕੇ ਅਨੁਸੂਚਿਤ ਜਾਤੀਆਂ ਜਿਹੜੀ ਫਾਈਨਾਂਸ ਕਾਰਪੋਰੇਸ਼ਨਾਂ ਅਨੁਸੂਚਿਤ ਜਾਤੀਆਂ ਫਾਈਨਾਂਸ ਕਾਰਪੋਰੇਸ਼ਨਾਂ ਉਹਦਾ ਆਪਣਾ ਲੋਨ ਭਰਨ ਤੋਂ ਆਪਣਾ ਕਰਜ਼ਾ ਤਾਰਨ ਤੋਂ ਜਿਹੜੇ ਅਸਫਲ ਰਹੇ ਸੀ ਕਿਸੇ ਬਿਮਾਰੀ ਦੇ ਕਾਰਨ ਕਿਸੇ ਕੁਦਰਤੀ ਮਾਰ ਦੇ ਕਾਰਨ ਅੱਜ ਉਹਨਾਂ ਸਾਰੇ 4727 ਲਾਪਤਰੀਆਂ ਨੂੰ નો ਡਿਊ ਸਰਟੀਫਿਕੇਟ ਬਣਨ ਦਾ ਕੰਮ ਸ਼ੁਰੂ ਹੋਇਆ ਕਿਉਂਕਿ ਉਹਨਾਂ ਦਾ ਜਿਹੜਾ ਲੋਨ ਸੀ ਉਹਦੀ ਕੰਪਲੀਟ ਲੋਨ ਵੇਵਰ ਹੋਈਆ 31 ਮਾਰਚ 2022 ਤੱਕ ਸ਼ੈਡਿਊਲ ਕਾਸ ਫਾਈਨੈਂਸ਼ੀਅਲ ਕਾਰਪੋਰੇਸ਼ਨ ਦੇ ਸਾਰੇ ਕਰਜ਼ੇ ਜਿਹਦੇ ਵਿੱਚ ਹੈਂਡੀਕੈਪ ਵੀ ਆਉਂਦੇ ਨੇ ਅਨੁਸੂਚਿਤ ਜਾਤੀਆਂ ਦੇ ਸਾਰੇ ਬੈਨੀਫਿਸ਼ੀਅਰੀ ਆਉਂਦੇ ਨੇ ਉਹ ਮਾਫ ਕੀਤਾਗਾ ਉਹਨੇ ਸਾਰੇ ਵਰਗਾਂ ਨੂੰ ਅੱਜ ਇਹ ਸਰਟੀਫਿਕੇਟ ਦੇਣ ਲਈ ਸਰਦਾਰ ਭਗਵੰਦ ਸਿੰਘ ਮਾਝੀ ਖੁਦ ਮਾਝੂ ਮੁਖਪਤੀ ਸਾਹਿਬ ਖੁਦ ਆਏ ਸੀਗੇ ਅੱਜ ਉਹਨਾਂ ਨਾਲ ਉਹਨੇ ਜਲਦੀਆਂ ਗੱਲਾਂ ਵੀ ਕੀਤੀਆਂ ਲਗਭਗ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇੱਕ ਕਰਜ਼ਾ ਚੜਿਆ ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਅਨੁਸੂਚਿਤ ਜਾਤੀਆਂ ਜਿਹੜੀ ਵੈਦ ਕਾਰਪੋਰੇਸ਼ਨ ਆ ਉਹਦਾ ਰਿਕਵਰੀ ਰੇਟ ਜਿਹੜਾ ਉਹ 84% ਆ ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤ ਕਸ਼ ਲੋਕ ਦੇ ਗਰੀਬ ਲੋਕ ਦੇ ਜਿਹੜੇ ਆਪਣਾ ਕਰਜ਼ਾ ਲੈ ਕੇ ਜਿਨ੍ਹਾਂ ਨੇ ਕਿਸੇ ਨੇ ਪਸ਼ੂ ਪਾਲਣ ਦਾ ਕੰਮ ਕਿਸੇ ਨੇ ਖੱਡੀ ਬੋਣ ਦਾ ਕੰਮ ਕਿਸੇ ਨੇ ਹੋਰ ਕੰਮ ਉਹ ਸ਼ੁਰੂ ਕੀਤਾ ਸੀਗਾ ਉਹਦੇ 84% 84% ਜਿਹੜਾ ਉਹ ਕਰਜ਼ਾ ਉਤਾਰ ਰਾਇਸੀ ਪਰ ਲੇਕਿਨ 16 ਫੀਸਲੀ ਲੋਕ ਸਿਗੇ ਜਿਨ੍ਹਾਂ ਦਾ ਕਰਜ਼ਾ ਮੁਰਦ ਤੋਂ ਸਬਤ ਸੀਗੇ ਕੋਈ ਨਾ ਕੁਦਰਤੀ ਮਾਰ ਦੇ ਕਾਰ ਕੋਈ ਹੋਰ ਕਾਰਨ ਦੇ ਕਰਕੇ ਅੱਜ ਮੁਆਫ ਹੋਇਆਗਾ ਪੂਰੇ ਪੰਜਾਬ ਦੇ ਅੰਦਰ ਇਹ ਸਾਰੇ ਸਰਟੀਫਿਕੇਟ ਜਿਹੜੇ ਦੇ ਆਉਣ ਵਾਲੇ ਸਮੇਂ ਵਿੱਚ ਵੰਡੇ ਜਾਣਗੇ ਔਰ ਸਾਰਿਆਂ ਨੂੰ ਜਿਹੜਾ 파ਰ ਮੁਕਤ ਕੀਤਾ ਗਿਆ ਔਰ ਸਾਰੇ ਬੈਨੀਫੀਸ਼ੀਅਰ ਨੂੰ ਬਹੁਤ ਬਹੁਤ ਮੁਬਾਰਕਾ ਨਹੀਂ ਤਾਂ ਪਰਾਏ ਸਮੇਂ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ காங்கிரஸ் ਪਾਰਟੀ ਦਾ ਰਾਜ ਸੀ ਜਾਂ ਕਾਹਨਦਰ ਭਾਜਪੀ ਦਾ ਰਾਜ ਸੀ ਉਸ ਸਮੇਂ ਜਿਹੜਾ एससी एसटी ਦਾ ਸਕਾਲਰਸ਼ਿਪ ਪੌਂਡਰ ਸੀਗਾ ਉਹ ਘਰਾਂ ਤੱਕ ਨਹੀਂ ਪਹੁੰਚਦਾ ਸੀਗਾ ਪਿਛਲੇ ਪੁਰਾਣੇ ਬਕਾਏ ਲਗਭਗ 300 ਕਰੋੜ ਤੋਂ ਉੱਪਰ ਉਹ ਵੀ ਅਸੀਂ ਇਹ ਸਾਤ ਗੁਰੇ ਕਿਦਰ ਜਿਹੜੇ ਕਾਂਗਰਸ ਦੇ ਸਮੇ ਬਕਾਏ ਰਹਿ ਗਏ ਸੀਗੇ ਉਸ ਸਮੇ ਡਰਾਪ ਆਊਟ ਜਿਹੜਾ ਸੀ ਸਟੂਡੈਂਟ ਦਾ ਬਹੁਤ ਵੱਧ ਗਿਆ ਸੀ ਬੱਚੇ ਜਿਹੜੇ ਸ਼ਡਿਊਲ ਕਲਾਸ ਦੇ ਸੀ ਉਹ ਆਪਣੀਆਂ ਫੀਸਾਂ ਭਰਨ ਤੋਂ ਸਬਰਤ ਸੀਗੇ ਉਹ ਵੀ ਅਸੀਂ ਜਿਹੜਾ ਬਕਾਇਆ ਉਹ ਵੀ ਜਾਰੀ ਕੀਤਾਗਾ ਸੋ ਮੈਂ ਸਮਝਦਾ ਅੱਜਕੱਲ੍ਹ ਦੀ ਵੱਡਾ ਇਤਿਹਾਸਕ ਦਿਨ ਪੰਜਾਬ ਦੇ ਅਨੁਸੂਚਿਤ ਜਾਤੀ ਜਨਜਾਤੀ ਭਾਈਚਾਰੇ ਲਈ ਸੀ

ਜਾਤੀ ਦੇ ਆਧਾਰ ਕਰਕੇ ਸਮਾਜ ਦੇ ਵਿੱਚ ਪਿਛੜੇ ਰਹੇ ਹੁਣ ਤੋਂ ਨਹੀਂ ਸਦੀਆਂ ਤੋਂ ਪਿਛੜੇ ਰਹੇ ਔਰ ਉਹਨਾਂ ਨੂੰ ਬਹੁਤ ਦੇਰ ਤੱਕ ਵਿਰੋਧੀ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ ਇੱਥੋਂ ਤੱਕ ਕਿ ਆਜ਼ਾਦੀ ਤੋਂ ਬਾਅਦ ਵੀ ਐਨੀਆਂ ਸਰਕਾਰਾਂ ਆਈਆਂ ਭਾਵੇਂ ਉਹ ਕਾਂਗਰਸ ਸੀ ਭਾਵੇਂ ਕਾਲੀ ਸੀ ਪਰ ਕਿਸੇ ਨੇ ਇਹਨਾਂ ਲੋਕਾਂ ਦੀ ਬਾਹ ਨਹੀਂ ਫੜੀ ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦੀ ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਮੈਂ ਧੰਨਵਾਦ ਕਰਦੀ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕਿ ਉਹਨਾਂ ਨੇ ਜਿਹੜਾ ਇਹਨਾਂ ਦਾ ਬਹੁਤ ਵੱਡਾ ਸੰਤਾਪ ਸੀ ਜੋ ਇਹ ਕਰਜ਼ੇ ਤਾਂ ਲੈ ਲੈਂਦੇ ਸੀ ਐਸਸੀ ਕਾਰਪੋਰੇਸ਼ਨ ਸਾਡੇ ਵਿਭਾਗ ਦਾ ਕਰਜ਼ਾ ਦਿੰਦਾ ਹੈ ਸਸਤੇ ਦਰਤ ਦਿੰਦਾ ਪਰ ਸਾਡੇ ਬਹੁਤ ਸਾਰੇ ਲੋਕ ਇਹੋ ਜਿਹੇ ਨਹੀਂ ਜਿਹੜੇ ਗਰੀਬੀ ਦਰ ਤੋਂ ਵੀ ਥੱਲੇ ਅਰੋਣਾ ਤੱਕ ਇੰਨੀ ਨਹੀਂ ਪਹੁੰਚ ਨਹੀਂ ਕਿ ਉਹ ਉਹਦੇ ਕਰਜ਼ੇ ਲੈਣ ਲਈ ਕੋਈ ਗਰੰਟੀ ਹੀ ਦੇ ਸਕਣ ਸੋ ਇਹ ਉਹਨਾਂ ਪਰਿਵਾਰਾਂ ਤੱਕ ਪੰਜਾਬ ਸਰਕਾਰ ਨੇ ਪਹੁੰਚ ਕਰਦੇ ਹੋਏ ਲਗਭਗ ਕਹਿ ਲਓ ਕਿ 50 ਸਾਲਾਂ ਦੇ ਜਿਹੜੇ ਸਾਡੇ ਬੈਨੇਫਿਸ਼ਰੀ ਇਹੋ ਜੇ ਸੀ ਜਿਨ੍ਹਾਂ ਨੂੰ ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ ਤਾਂ ਡਿਫਾਲਟਰ ਕਹਿ ਲੈਂਦੇ ਸੀ ਜਾਂ ਕਹਿ ਦਿੰਦੇ ਸੀ ਕਿ ਇਹ ਜਿਹੜੇ ਕਰਜ਼ੇ ਮਾਫ ਨਹੀਂ ਕਰਦੇ ਪਰ ਇਹ ਸਰਕਾਰ ਨੇ ਜਾ ਕੇ ਉਹਨਾਂ ਦੇ ਘਰਾਂ ਦੇ ਅੰਦਰ ਚੱਕਿਆ ਉਹਨਾਂ ਦੇ ਜਿਹੜੇ ਹਾਲਾਤ ਸੀ ਉਹਨਾਂ ਤੇ ਨਜ਼ਰ ਮਾਰੀ ਔਰ ਇਹ ਫੈਸਲਾ ਲਿਆ ਗਿਆ ਕਿ ਇਹ ਲੋਕ ਜਿਹੜੇ ਆ ਇਹ ਕਰਜ਼ਾ ਤਾਂ ਜੋ ਲਿਆ ਸੀ ਪਰ ਵਿਆਜ ਦਾ ਵਿਆਜ ਚੜ ਚੜ ਕੇ ਇੰਨਾ ਬਣ ਗਿਆ ਕਿ ਅਸਮਰਥ ਹੋ ਗਏ ਸੋ ਇਹਨਾਂ ਦਾ ਕਰਜ਼ਾ ਅੱਜ ਪੰਜਾਬ ਸਰਕਾਰ ਵੱਲੋਂ ਪੂਰੀ ਤਰ੍ਹਾਂ ਮਾਫ ਕਰ ਦਿੱਤਾ ਗਿਆ ਮੈਂ ਇਸ ਦੇ ਲਈ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਦਿਲੋਂ ਤਾਲਵਾਦ ਕਰਦੀ ਆ ਕਿਉਂਕਿ ਇਹ ਪਹਿਲਾ ਫੈਸਲਾ ਨਹੀਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਫੈਸਲੇ ਜਿਹੜੇ ਸਾਡੇ ਐਸਸੀ ਭਾਈਚਾਰੇ ਲਈ ਲਏ ਗਏ ਔਰ ਉਹਨਾਂ ਨੂੰ ਸਮਾਜ ਦੇ ਵਿੱਚ ਬਰਾਬਰਤਾ ਦਾ ਸਥਾਨ ਦੇਣ ਲਈ ਇਹ ਇੱਕ ਬਹੁਤ ਵੱਡਾ ਕਦਮ ਹੈ ਕਿੰਨਾ ਕਰਜ਼ਾ ਆਪਕਾ ਅਮਾਉਂਟ ਕਿੰਨੇ 4700 ਕੁਛ ਦਾ ਸੀ 4727 ਜਿਹੜੇ ਸਾਡੇ ਲਾਹਤਰੀ ਸੀ ਜਿਹੜੇ ਕਰਜ਼ਾ ਨਹੀਂ ਦੇ ਸਕੇ ਸੀ ਵਾਪਸ ਨਹੀਂ ਕਰ ਸਕੇ ਸੀ ਉਹ ਅਸੀਂ ਆਡੈਂਟੀਫਾਈ ਕੀਤੇ ਨੇ ਔਰ ਇਹਦੇ ਵਿੱਚ ਸਾਡੇ ਹੈਂਡੀਕੈਪ ਭਾਈਚਾਰੇ ਦੇ ਵੀ ਲੋਕ ਆ ਜਾਂਦੇ ਨੇ ਕਿਉਂਕਿ ਸਾਡੀ ਕਾਰਪੋਰੇਸ਼ਨ ਜਿਹੜੀ ਆ ਇਹ ਦੋਨਾਂ categories ਨੂੰ ਹੀ ਲੋਨ ਦਿੰਦੀ ਆ ਤਾਂ ਇਸ ਤੇ ਵਿੱਚ ਸਾਨੂੰ ਤਕਰੀਬਨ ਅਸੀਂ 66 ਕਰੋੜ ਲੈ ਲੋਗੇ ਉਹ ਕਰਜ਼ਾ ਜਿਹੜਾ ਪੰਜਾਬ ਸੀ ਕਰ ਨੇ ਮਾਫ ਕਰ ਦਿੱਤਾ। ਉਹ ਇਹ ਤੁਹਾਨੂੰ ਸੀ ਕਰਜ਼ਾ ਮਾਫ ਕਰਦੇ ਪੁਰਾਣੇ ਕਰਦੇ 80s ਤੋਂ ਪਰ ਪਸਿਭ ਪੌਸਿਬਿਲਿਟੀ ਬਣਾਉਂਦੇ ਅਸੀਂ ਕਰਦੇ ਉਸ ਤੋਂ ਬਿਤੇ ਰਹਿਣ ਕੇ ਜੇ ਕੋਈ ਕਦੀ ਆਉਂਦੇ ਇਹਨਾਂ ਤੋਂ ਲੱਗਦਾ ਕਿ ਜਦੋਂ ਇਹਨਾਂ ਦੇ ਬੱਤੇ ਬਲ ਜਾਂਦੇ ਸੀਗੇ ਪਰ ਉਦੋਂ ਵੀ ਜੇ ਕੋਈ ਲੋਨ ਹੈ ਨਾ ਇੱਕ ਫਰਮ ਨੂੰ ਹੁੰਦੇ ਸੀ ਕਿ ਜਟਪੀੜ ਬੰਦੀ ਨੂੰ ਕਲੀਅਰ ਹੋ ਜਾਂਦਾ ਫਿਊਚਰ ਚ ਕੋਈ ਨਾ ਰੋਲ ਐ ਮੁਸ਼ਕਲ ਨਹੀਂ ਆਏਗਾ ਉਸ ਕੈਪੀਟਲ ਪਰ ਉਪਾਤ ਦੇ ਕੇ ਕੁਝ ਕਲੀਅਰ ਹੋ ਜਾਵੇ ਦੇਖੋ ਨਾ ਫਿਊਚਰ ਦੇ ਅੰਦਰ ਕੋਈ ਵੀ ਇਹ ਕਰਜ਼ਾ ਲੈ ਸਕਦੇ ਨੇ ਇਹਨਾਂ ਨੂੰ નો ਡਿਊਟ ਸਰਟੀਫਿਕੇਟ ਪੰਜਾਬ ਸਰਕਾਰ ਵੱਲੋਂ ਜਾਰੀ ਹੋ ਸਕਦੇ ਜੀ ਕਾਰਪੋਰੇਸ਼ਨ ਤੋਂ ਲੈਣਾ ਕਿਸੇ ਹੋਸ ਸੰਸਥਾ ਲੈਣਾ ਦੇ ਅਲੀਜੀਬਲ ਇਹ ਪੂਰੇ ਕੰਪੇਟੈਂਟਲੀ ਆਪਣਾ ਕਰਜ਼ਾ ਲੈ ਸਕਦੇ ਨੇ ਸਾਰੀ ਲੰਬੇ ਸਮੇਂ ਤੋਂ ਚਾਰੇ ਸਾਡੇ ਦੇ ਮਹਾਪੂਰਨ ਦੇਖੋ ਆਰਟੀਜੇਰੀਸ ਕਿੰ ਸਿੰਘ ਉਹ ਸਿਰ ਤੇ ਸਿਰ ਖੰਸੂਸੇ ਜਾਂਦੇ ਜਨਜਾਤੀ ਪਾਇਚਾਰੇ ਨਹੀਂ ਸੀਗੀ ਸੋ ਇਹਦੇ ਅੰਦਰ ਜਿਹੜੇ ਹੋਰ ਕਿਸੇ ਦੀ ਬਾੜੂ ਕੋ ਬਾਤ ਕਰਕੇ ਲੇ ਪਰ ਲੇਕਿਨ ਆਰਟੀਜੇਰੀਸ ਸਾਰੀ ਲੰਬੇ ਸਮੇਂ ਤੋਂ ਮਾਚਾਰ ਰਹੇ ਹਨ ਇਹਨਾਂ ਨੇ ਖੁਦ ਉੱਪਰੋ ਜਿਹੀ ਸੀ ਤੇ ਜਲਵਾੜੇ ਧਿਆਨ ਦੇਇਆ ਸੀ ਕਿ ਇਹ ਜਿਦਾ ਬੈਂਕਰ ਦਾ ਬਿਲਕੁਲ ਸਾਡੇ ਧਿਆਨ ਸੀਗਾ ਇਹ ਸਾਰੇ ਤੇ ਆਲੇ ਵਿੱਚ ਸੀਗਾ ਜਦੋਂ ਅਸੀਂ ਕਾਰਪੋਰੇਸ਼ਨ ਦੇ ਆਰਥਿਕ ਆਰਥਿਕ ਤਵਾਰੇ ਗੱਲ ਕਰਦੇ ਸੀ ਮੀਟਿੰਗ ਕਰਦੇ ਸੀ ਉਦੋਂ ਸਾਹਮਣੇ ਆਉਂਦਾ ਸੀਗਾ ਜੇ ਸੁਪਲਾਸ ਦਾ 16 ਫੀਸਦੀ ਲੋਕ ਜਿਹੜੇ ਨੇ ਉਹ ਕਰਜ਼ਾ ਮੋੜਨ ਤੋਂ ਅਸਮਰੱਥ ਨੇ ਕਿ ਕਿਸੇ ਨਾ ਕਿਸੇ ਡਿਸੇਬਿਲਟੀ ਕਰਕੇ ਕਿਸੇ ਨਾ ਕਿਸੇ ਕੈਜ਼ੁਐਲਟੀ ਕਰਕੇ ਸੋ ਸਾਰੀ ਬੰਦੂ ਧਿਆਨ ਕਰਕੇ ਇਹ ਕਰਜ਼ਾ ਜਿਹੜਾ ਬਾਕੀ ਜੀਮਾ ਸਾਹਿਬ ਮਿਕਰਾਤੇ ਗਵਰਨਮੈਂਟ ਹਾਂਜੀ ਹਾਂਜੀ ਤਾਹ ਦਾ ਨੋਟਿਸ ਸਰਟੀਫਿਕੇਟ ਜਾਰੀ ਹੋਇਆ ਜਨਾ ਐਸੇ ਕਰਕੇ ਕਰਕੇ ਜਾਰੀ ਹੋਇਆ ਜੀਮਾ ਸਾਹਿਬ ਕਿਸਾਨ ਲੰਬੇ ਸਮੇਂ ਤੋਂ ਕਰਜ਼ੇ ਦੀ ਮਾਫੀ ਦੀ ਗੱਲ ਕਰ ਰਹੇ ਤੁਸੀਂ ਵੀ ਉਹਦੀ ਪਹਿਲ ਵੀ ਕਈ ਵਾਰੀ ਕੀਤੀ ਹੈ ਕੈਸਲਸ ਦੇ ਨਾਲ ਤੇ ਪੰਜਾਬ ਸਰਕਾਰ ਦੇ ਝਗੜੇ ਦੇ ਵਿੱਚ ਉਹਨਾਂ ਦੇ ਕਰਜ਼ੇ ਮਾਫੀ ਹੋ ਰਹੀਆਂ ਜਾਂ ਜਿਹੜੇ ਦੂਸਰੇ ਕਰਜ਼ੇ ਸਿਰਫ ਖੇਤੀ ਕਰਜ਼ਾ ਕਰਤੇ ਸਰਕਾਰ ਨੇ ਵੀ ਕਿਤਰਾ ਹੀ ਖੇਤੀ ਕਰਜ਼ਾ ਜਿਹੜਾ ਮਾਫ ਕਰਨ ਦੀ ਗੱਲ ਕੀਤੀ ਤੁਹਾਡੀ ਸਰਕਾਰ ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਹੈਗੀ ਆ ਜਾਂ ਕੁਝ ਚਾਹ ਮਦਦ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਸੈਂਟਰ ਸਰਕਾਰ ਦੇ ਨਾਲ ਸੰਬੰਧਿਤ ਲੈ ਕੇ ਆਈਆਂ ਔਰ ਹੁਣ ਸੈਂਟਰ ਸਰਕਾਰ ਜਿਹੜੀ ਆ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਨਾਲ ਮੀਟਿੰਗ ਕਰਨ ਤੋਂ ਵੀ ਜਿਹੜੀ ਉਹ ਭੱਜ ਰਹੀ ਹੈ ਉਹ ਸੈਂਟਰ ਸਰਕਾਰ ਨੂੰ ਚਾਹੀਦਾ ਉਹ ਮੀਟਿੰਗ ਕਰ ਕਿਉਂਕਿ ਕਰਜ਼ਾ ਮਾਫੀ ਦੀ ਜਿਹੜੀ ਉਹਨਾਂ ਦੀ ਮੰਗ ਆ ਉਹ ਸੈਂਟਰ ਸਰਕਾਰ ਤੋਂ ਆ ਕਿਉਂਕਿ ਉਹ ਇਕੱਲੇ ਪੰਜਾਬ ਦੇ ਨਹੀਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੀ ਮੰਗ ਆ ਤੋਂ ਭਾਰਤ ਜਨਤਾ ਪਾਰਟੀ ਨੂੰ ਚਾਹੀਦਾ ਉਹਨਾਂ ਦੀ ਇਸ ਮੰਗ ਤੇ ਵਿਚਾਰ ਕਰਕੇ ਤੁਹਾਨੂੰ ਕਿੰਨਾ ਕਿੰਨਾ ਖਰਚਾ ਸੀ ਇੱਕ ਵਿਅਕਤੀ ਉੱਤੇ ਵੱਧ ਤੋਂ ਵੱਧ ਘੱਟੋ ਘੱਟ ਕਿੰਨਾ ਦੱਸੋ ਨਹੀਂ ਮੈਕਸਿਮਮ ਕਿਸੇ ਤੇ 5 ਲੱਖ ਕਿਤੇ 7 ਲੱਖ ਕਿਤੇ 2 ਲੱਖ ਕਿਤੇ 20 ਹਜ਼ਾਰ ਕਿਤੇ 50 ਹਜ਼ਾਰ ਉਹ ਕੈਟਾਗਰੀ ਜਿਹੜੀਆਂ ਡਿਫਰੈਂਟ ਕਿਸੇ ਹੈਂਡੀਕੈਪ ਦੇ ਜਿਸਗਾ ਕਈ ਸੋਚੇ ਜਾਂਦਾ ਤਾਂ ਵੀ ਬਸ ਜਿਹੜੀਆਂ ਮਰ ਚੁੱਕੀਆਂ ਨੇ ਤੇਜੀ ਸਾਲ ਹੋ ਗਿਆ ਜਿਨ੍ਹਾਂ ਦੀ ਮੌਤ ਵੀ ਹੋ ਚੁੱਕੀ ਹੈ ਜਿਹਨਾਂ ਦੀ ਜਿਨ੍ਹਾਂ ਦੇ ਮੌਤ ਹੋ ਚੁੱਕੀ ਹੈ ਉਹਨਾਂ ਦੇ ਪਰਿਵਾਰਾਂ ਦੇ ਅੱਗੇ ਜਿਹੜੇ ਅੱਲਾ ਬਣ ਕੇ ਉਹਦੇ ਲੀਗਲ ਹੈਰ ਬਣ ਕੇ ਉਹਨਾਂ ਦੇ ਨਾਮ ਲਿਖੇ ਹੋਏ ਸੀ ਡਿਪਾਰਟਮੈਂਟ ਨੇ ਕਿ ਇਹਨਾਂ ਦੇ ਫਾਜ਼ਲ ਨੇ ਲਿਆ ਸੀ ਦਾਬੇ ਨੇ ਲਿਆ ਸੀ ਉਹਨਾਂ ਦਾ ਸਰਟੀਫਿਕੇਟ ਦੇਖਿਓ ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਖੋਇਆ ਹੋਇਆ ਮਾਨ ਸਨਮਾਨ ਆ ਉਹ ਬਹਾਰ ਹੋ ਗਿਆ ਸੀ ਮਿਸਰ ਦੇ ਪੰਜਾਬ ਦੇ ਸਿੱਟੇ ਕੱਟਿਆ ਕਿ ਤੁਹਾਡੀ ਸਰਕਾਰ ਦੇ ਵਿੱਚ ਘਟਣਾ ਸ਼ੁਰੂ ਹੋ ਸਕਦਾ ਹੈ ਬਿਲਕੁਲ ਅਸੀਂ ਆਲਰੇਡੀ ਜਿਹੜੀ ਸਾਡੀ ਜੀਡੀਪੀ ਆ ਉਹਦੇ ਤੋਂ ਘਟਾਉਣ ਦਾ ਯਤਨ ਕਰ ਰਹੇ ਹਾਂ 1.5% ਪਿਛਲੇ ਸਾਲ ਘਟਿਆ ਤੇ ਇਸ ਸਾਲ ਵੀ ਘਟਾਰਿਆ ਲਗਾਤਾਰ ਯਤਨ ਹੋ ਰਿਹਾ ਕਿਉਂਕਿ ਇਹ ਅਜ ਤੱਕ ਨਹੀਂ ਲਗਭਗ 35 ਸਾਲ ਤੋਂ ਕਰਜ਼ਾ ਚੱਲ ਰਿਹਾ ਹੈਗਾ ਔਰ ਦੇਸ਼ ਭਰ ਦੇ ਅੰਦਰ ਸਾਰੀ ਸਰਕਾਰ ਕਰਜ਼ਾ ਲੈਂਦੀ ਹੈ ਕਰਜ਼ਾ ਲੈਣਾ ਬਿਮਾਰੀ ਲਈ ਪਰ ਲੇਕਿਨ ਉਹਨੂੰ ਸਮੇਂ ਸਿਰ ਰੀਪੇਮੈਂਟ ਕਰਨਾ ਉਹਨੂੰ ਮੋੜਨਾ ਔਰ ਲਗਾਤਾਰ ਡਵੈਲਪਮੈਂਟ ਦੇ ਕੰਮ ਜਿਹੜੇ ਇਹੀ ਜਿਹੜੀ ਪ੍ਰਾਇਓਰਟੀ ਆ ਉਹ ਅਸੀਂ ਜਗ੍ਹਾ ਕਰਦੇ ਆਂ ਪਰ ਕਾਂਗਰਸ ਅਕਾਲੀ ਦਾ ਧੜੇ ਇਲਜ਼ਾਮ ਲਾ ਰਹੀ ਹੈ ਕਿ ਜਦੋਂ ਦੀ ਇਹ ਸਰਕਾਰ ਕੋਈ ਕਰਜ਼ਾ ਹੋਰ ਜ਼ਿਆਦਾ ਵੱਧ ਗਿਆ ਮੈਂ ਕਾਲੀ ਕਾਂਗਰਸੀਆਂ ਨੂੰ ਤੁਹਾਡੇ ਜੀ ਲਈ ਚੈਲੰਜ ਕਰਨਾ ਚਾਹੁੰਦਾ ਜਦੋਂ ਮਰਜ਼ੀ ਕਿਸੇ ਮਰਜ਼ੀ ਮੱਤੇ ਚਾਹੇ ਉਹਨਾਂ ਦੇ ਪੁਰਾਣੇ ਫਾਇਨਸ ਮਿਨਿਸਟਰ ਯਾਦ ਉਹ ਬਦਵਾਂ ਦੇ ਆ ਕੇ ਬੰਨ ਐਡਵੋਕੇਟ ਕਰਨਾ ਕਿ ਕਦੇ ਸਭ ਤੋਂ ਜ਼ਿਆਦਾ ਕਾਲੀਆ ਸਮੇਂ ਬਣਿਆ ਤੇ ਯਾ ਕੌਗਸਮੇ ਬਣਿਆ ਸੀਗਾ ਉਹਨਾਂ ਦੇ ਸਮੇਂ ਜੀਡੀਪੀ ਦਾ ਘੱਟੋ-ਘੱਟ 47% ਤੱਕ ਕਰ ਗਿਆ ਸੀਗਾ 48% ਦੀ ਟੱਚ ਕਰ ਗਿਆ ਸੀਗਾ ਅਸੀਂ ਉਹਨੂੰ 42% ਤੋਂ ਘਟਾਇਆ ਗਿਆ ਸਾਡੀ ਤਾਂ ਬੋਰੋਇੰਗ ਲਿਮਟ ਰੋਕ ਲਈ ਤੁਸੀਂ ਥੋੜਾ ਧਿਆਨ ਨਾਲ ਪੜਿਓ ਕਦੇ ਸਾਡੀ ਤਾਂ 16000 ਟਨ ਦੀ ਬੋਰੋਇੰਗ ਲਿਮਟ ਜਿਹੜੀ ਆ ਉਹ ਸੈਟ ਸਰਕਾਰ ਦੇ ਕੰਮ ਕਰਦੀ ਘਟਾਤੀ ਸਾਡੀ ਤਾਂ ਤਦ ਅਸੀਂ ਕੋਈ ਕਹਿੰਦੇ ਖਰਚਾ ਬਦਲ ਰਹੇ ਮੈਂ ਤਾਂ ਸਭ ਲਈ ਉਹਦੀ ਕਾਨੂੰਨੀ ਸੀ ਦੀ ਪੜਦੇ ਨੇ ਕਿ ਨਹੀਂ ਪੜਦੇ ਕੁਝ ਯਾ ਇਹਦਾ ਹੀ ਉਹ ਤੇ ਸਰਕਾਰਾਂ ਆਪਣੀ ਨਲਾਈਕੀ ਚਲਾਉਂਦੇ ਸੀ ਉਸ ਤਰੇ ਚਲੋ ਜੇ ਸਟੇਟ ਦੀ 16000 ਕਰੋੜ ਦੀ ਬੋਰਲਿਮਿਟ ਕਰਦੇ ਤਾਂ ਕਦੇ ਵਧ ਕੇ ਘਟ ਗਿਆ ਮੈਂ ਇਹਨਾਂ ਨੂੰ ਕਹਿੰਦਾ ਬੜਾ ਮੋਟਾ ਪੜ੍ਹ ਲੈ ਕਰੋ ਦੇਖ ਲਿਆ ਕਰੋ ਕੋਈ ਕੁਛ ਸਾਡੇ ਇਸ ਤਰ੍ਹਾਂ ਯੂਟਿਊਬਰ ਚੈਨਲ ਆਉਂਦੇ ਨੇ ਜਿਹੜੇ ਉਹ ਵੀ ਸਟਡੀ ਦੀ ਕਰਦੇ ਹੋਗੀ ਹਵਾ ਤੀਰ ਚਲਾ ਲੈ 16000 ਕਰੋੜ ਪਰ ਬੋਰਲਿਮਿਟ ਡਿਕਲਾਈਨ ਹੋ ਜਾਂ ਘਟੀ ਹੋਈਆ ਤਿੰਨ ਵਾਰ ਨਗਰ ਤੇ ਘਟੀ ਹੈਗੀ ਇਹ ਸੋਚੋ ਕਿ ਉਹਨਾਂ ਪਰਸਥਿਤੀਆਂ ਦੇ ਅੰਦਰ ਵੀ ਅਸੀਂ ਜਾ ਜਿਹੜੇ ਸੀ ਵਾਦੇ ਕੀਤੇ ਸੀ ਉਹ ਸਾਰੇ ਪੂਰੇ ਕਰ ਰਹੇ ਚਲੋ ਤੇ ਹੁਣ ਇਸ ਵਾਰ ਨਹੀਂ ਉਹ ਚੱਲੇ ਤੇ ਲੁਧਿਆਣੇ ਲਈ ਉੱਥੇ ਆ ਜੀ ਕਿੰਦੇ ਜੀ ਚੰਡੀਸੇ ਚੰਨੇ ਜੀ ਜਿਹੜਾ ਡਰਾਮੇ ਕਰਨ ਦਾ ਵੱਡਾ ਮਾਹਰ ਆ ਤੇ ਕੁਝ ਕਹਿੰਦਾ ਕਦੇ ਕੁਝ ਕਹਿੰਦਾ ਪੱਕੀਆਂ ਚੱਲਣ ਦਾ ਪੰਜਾਬ ਠੀਕ ਨਹੀਂ ਹੋਣਾ ਹੈਗਾ ਜਦੋਂ ਦਾ ਵੀ ਸਰਕਾਰ ਸੀ ਪੰਜਾਬ ਦੇ ਅੰਦਰ ਸਭ ਤੋਂ ਵੱਧ ਸਿਆਚਾਰ ਹੋਇਆ ਸਭ ਤੋਂ ਵੱਧ ਕ腐 ਹੋਈ ਸਭ ਤੋਂ ਵੱਧ ਰਹਿਗਾ ਪੰਜਾਬ ਨੂੰ ਪਰਵਾਹੀ ਕਰਦਾ ਬਹੁਤ ਬਹੁਤ खरीदने के लिए संपर्क करें फेयर डील प्रॉपर्टी